ਠੀਕ ਹੈ, ਤੇ ਪੰਪ ਕਿੰਨੇ ਇੰਚੀ ਲੱਗਿਆ ਹੋਇਆ ਇਹਨੂੰ?
ਪੰਪ 5 ਇੰਚੀ ਹੈ ਜੀ।
5 ਇੰਚੀ ਪੰਪ ਲੱਗਿਆ ਹੋਇਆ ਇਹਦੀ।
ਹੱਬ ਇਹਦੀ 8 ਨਟੀ ਹੈ ਜੀ।
8 ਨਟੀ ਹੱਬ ਹੈ।
ਹਾਂਜੀ।
ਠੀਕ ਹੈ। ਲੈ ਮਿੱਤਰ ਪਿਆਰਿਓ, ਸਾਈਜ਼ ਬਾਈ ਇਹਦਾ ਕੀ ਹੈ?
ਸਾਈਜ਼ 11 6.5 ਜੀ। ਇਹਦਾ ਜੀ 3 ਫੁੱਟ।
3 ਫੁੱਟ ਉੱਚਾ ਬੈੱਡ ਹੈ।
ਹਾਂਜੀ।
ਠੀਕ ਹੈ। ਲੈ ਮਿੱਤਰ ਪਿਆਰਿਓ, ਸੰਪਰਕ ਕਰ ਲਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹੈਗਾ ਕਰਮਗੜ੍ਹ, ਜ਼ਿਲ੍ਹਾ ਤੁਹਾਨੂੰ ਬਰਨਾਲਾ ਪੈ ਜਾਂਦਾ ਬਾਈ?
ਹਾਂਜੀ ਹਾਂ, ਬਰਨਾਲਾ।
ਠੀਕ ਹੈ।
ਬੋਲਦਾ।
ਲਓ ਵੀ ਮਿੱਤਰ ਪਿਆਰਿਓ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਨਾ ਇਕੱਲੇ ਟਰੈਕਟਰ ਨਹੀਂ ਆਉਂਦੇ, ਇੱਥੇ ਖੇਤੀਬਾੜੀ ਦੇ ਹੋਰ ਵੀ ਬਹੁਤ ਜ਼ਿਆਦਾ ਸੰਦ ਆਉਂਦੇ ਆ, ਹਨਾ। ਚਾਹੇ ਤੂੜੀ ਵਾਲੇ ਰੀਪਰਾਂ ਦੀ ਗੱਲ ਕਰ ਲਈਏ, ਚਾਹੇ ਕੰਪਿਊਟਰ ਕਰਾਹਾਂ ਦੀ ਗੱਲ ਕਰ ਲਈਏ ਤੇ ਚਾਹੇ ਟਰਾਲੀਆਂ ਦੀ ਗੱਲ ਕਰ ਲਈਏ। ਸੱਜਣੋ, ਅੱਜ ਸਾਡਾ ਭਰਾ ਨਾ ਕਰਮਗੜ੍ਹ ਵਾਲਾ ਬਹੁਤ ਸੋਹਣੀਆਂ ਟਰਾਲੀਆਂ ਲੈ ਕੇ ਆਇਆ। ਸੱਜਣੋ, ਤੁਹਾਨੂੰ ਪੂਰੀ ਡਿਟੇਲ ਦਵਾਂਗੇ ਵੀ ਕਿੰਨਾ ਬਾਈ ਕਿੰਨਾ ਸਾਈਜ਼ ਆ, ਕਿੰਨੇ ਨਟੀ ਹੱਬ ਹੈ, ਕਿਹੜਾ ਪੰਪ ਲੱਗਿਆ ਹੋਇਆ ਤੇ ਪੂਰੀ ਡਿਟੇਲ ਦਵਾਂਗੇ। ਜੁੜੇ ਰਹੋ। ਪਹਿਲਾਂ ਤੁਸੀਂ ਕੰਡੀਸ਼ਨ ਚੈੱਕ ਕਰ ਲਓ ਵੀ ਟਰਾਲੀ ਕਿਹੜੀ ਕੰਡੀਸ਼ਨ ਦੀ ਆ, ਫਰਸ਼ ਫੁਰਸ਼ ਕਿਵੇਂ ਆ, ਕੀ ਗੱਲਬਾਤ ਆ, ਕਿੰਨਾ ਰੇਟ ਮੰਗਦਾ, ਉਹ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ। ਤੇ ਕੀ ਹਾਲ ਨੇ ਵੀਰਿਆ?
ਵਧੀਆ ਬਾਈ, ਵਧੀਆ।
ਤੇ ਜਿਹੜੀ ਇਹ ਟਰਾਲੀ ਹੈ, ਪਹਿਲਾਂ ਤਾਂ ਇਹਦਾ weight ਦੱਸਿਓ ਵੀ ਕਿੰਨਾ।
weight ਬਾਈ 17 ਕੁਇੰਟਲ, 8 ਦੇ ਗਾਡਰਾਂ 'ਚ।
ਅੱਛਾ, 8 ਇੰਚੀ ਗਾਡਰਾਂ ਚ ਇਹ।
ਹਾਂਜੀ ਹਾਂ।
ਠੀਕ ਹੈ। ਤੇ ਪੰਪ ਕਿੰਨੇ ਇੰਚੀ ਲੱਗਿਆ ਹੋਇਆ ਇਹਨੂੰ?
ਪੰਪ 5 ਇੰਚੀ ਹੈ ਜੀ।
5 ਇੰਚੀ ਪੰਪ ਲੱਗਿਆ ਹੋਇਆ। ਠੀਕ, ਓਕੇ।
ਦੋ ਸਟੇਜ।
ਟਾਇਰ ਕਿਵੇਂ ਨੇ, ਕੱਟ ਕੁੱਟ ਵਾਲੇ ਤਾਂ ਨਹੀਂ?
ਟਾਇਰ ਬਾਈ ਵਧੀਆ, ਖੇਤੀਬਾੜੀ ਦੇ ਕੰਮ ਵਾਸਤੇ ਵਧੀਆ ਨੇਗੇ।
ਓਕੇ, ਮਤਲਬ ਮਿੱਟੀ ਮੁੱਟੀ ਢੋਣ ਨੂੰ ਜਿਵੇਂ ਕਹਦੀ ਵਧੀਆ ਨੇ।
ਹਾਂਜੀ।
ਤੇ ਹੱਬ ਕਿੰਨੇ ਨਟੀ ਆ ਬਾਈ ਇਹਦੀ?
ਹੱਬ ਇਹਦੀ 8 ਨਟੀ ਹੈ ਜੀ।
8 ਨਟੀ ਹੱਬ ਹੈ।
ਹਾਂਜੀ।
ਠੀਕ ਹੈ। ਲੈ ਮਿੱਤਰ ਪਿਆਰਿਓ, ਸਾਈਜ਼ ਬਾਈ ਇਹਦਾ ਕੀ ਹੈ?
ਸਾਈਜ਼ 11 6.5 ਜੀ।
11 6.5 ਦਾ ਸਾਈਜ਼ ਆ।
ਹਾਂਜੀ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ, ਕੀ ਮੰਗਦੇ ਹੋ?
ਇਹਦਾ ਰੇਟ 1.40 ਹੈ ਜੀ।
1,40,000।
ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ। ਤੇ ਬੈੱਡ ਇਹਦਾ ਕਿੰਨੇ ਉੱਚਾ ਗਾ?
ਇਹਦਾ ਜੀ 3 ਫੁੱਟ।
3 ਫੁੱਟ ਉੱਚਾ ਬੈੱਡ ਹੈ।
ਹਾਂਜੀ।
ਠੀਕ ਹੈ। ਲੈ ਮਿੱਤਰ ਪਿਆਰਿਓ, ਸੰਪਰਕ ਕਰ ਲਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹੈਗਾ ਕਰਮਗੜ੍ਹ, ਜ਼ਿਲ੍ਹਾ ਤੁਹਾਨੂੰ ਬਰਨਾਲਾ ਪੈ ਜਾਂਦਾ ਬਾਈ?
ਹਾਂਜੀ ਹਾਂ, ਬਰਨਾਲਾ।
ਠੀਕ ਹੈ। 1,40,000 ਮੰਗਦੇ ਹੋ, ਇਹ ਚੋਂ ਡਿਸਕਾਊਂਟ ਕਿੰਨਾ ਕੁ ਹੋ ਜੂ?
ਡਿਸਕਾਊਂਟ ਬਾਈ ਕਰ ਦਾਂਗੇ, ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਾਂਗੇ ਵਧੀਆ।
ਠੀਕ ਹੈ। ਲੈ ਮਿੱਤਰੋ, ਇਹ ਫਰਸ਼ ਹੈ ਤੇ 17.5 ਕੁਇੰਟਲ ਬਾਈ ਉਰੀ weight ਦੱਸਦੇ ਨੇ। ਜਿਹੜੇ ਭਰਾ ਨੇ ਵੀ ਟਰਾਲੀ ਲੈਣੀ ਹੈ ਨਾ, ਤਾਂ ਕਰ ਲਓ ਕੰਟੈਕਟ। ਇਹ ਤੋਂ ਇਲਾਵਾ ਬਈ ਆਹ ਟਰਾਲੀ ਵੀ ਆਪਣੀ ਆ?
ਹਾਂ ਬਾਈ, ਆਪਣੀ ਆ।
ਇਹਦਾ ਕਿੰਨਾ ਸਾਈਜ਼ ਆ?
ਇਹਦਾ ਬਾਈ 11 6.5 ਹੀ ਆ ਬਾਈ।
11 6.5 ਇਹ ਟਰਾਲੀ ਦਾ ਸਾਈਜ਼ ਆ। ਠੀਕ ਹੈ। ਤੇ ਇਹਦਾ ਬੈੱਡ ਕਿੰਨਾ ਉੱਚਾ ਹੈ?
ਇਹਦਾ ਵੀ ਬਾਈ 3 ਫੁੱਟ ਹੀ ਆ।
3 ਫੁੱਟ ਇਹਦਾ ਬੈੱਡ ਹੈ।
ਹਾਂਜੀ।
ਲੈ ਮਿੱਤਰੋ, ਹੁਣ ਪੱਲੇ ਪੁੱਲੇ ਲਾਉਣ ਦੀ ਲੋੜ ਨਹੀਂ, ਵੈਸੇ ਬੈੱਡ ਜਿਹੜਾ ਚੰਗਾ ਲੱਗਿਆ ਹੋਇਆ। ਤੇ ਇਹਦੇ ਬਈ ਆ ਜਿਹੜੀ ਆਹ ਗਈ?
ਇਹਦੇ ਬਾਈ 10 ਇੰਚੀ ਚਾਸੀ ਆ।
10 ਇੰਚੀ ਇਹਦਾ ਉਹ ਹੈ ਗਾਡਰ।
ਹਾਂਜੀ।
ਓਕੇ। ਤੇ ਇਹਦੇ ਪੰਪ?
ਪੰਪ ਵੀ ਇਹਦੇ ਬਾਈ ਉਹ ਸੇਮ ਹੀ ਆ ਉਹਦੇ ਨਾਲ ਦਾ ਹੀ ਆ।
ਅੱਛਾ, ਸੇਮ ਹੀ ਆ ਉਹਦੇ ਨਾਲ ਦਾ।
ਹਾਂ ਬਾਈ।
ਠੀਕ ਹੈ। ਟਾਇਰ ਟੂਰ ਇਹਦੇ ਵੀ ਸਾਫ਼ ਨੇ, ਹਨਾ?
ਟਾਇਰ ਸਾਫ਼ ਨੇ ਬਾਈ, ਵਧੀਆ।
ਠੀਕ ਹੈ। ਤੇ ਇਹ ਕਿੰਨੇ ਨਟੀ ਹੱਬ ਆ ਬਾਈ?
ਇਹਦੀ ਬਾਈ 10 ਨਟੀ ਹੱਬ ਆ।
ਇਹਦੀ 10 ਨਟੀ ਹੱਬ ਹੈ।
ਹਾਂ ਬਾਈ।
ਸਾਈਜ਼ ਇਹਦਾ 11 6.5 ਦੱਸਿਆ।
11 6.5 ਬਾਈ।
ਓਕੇ,
ਵਧੀਆ ਸਟੀਲੀ ਜਾਲੀ ਲੱਗੀ ਵੀ ਆ।
ਠੀਕ ਹੈ। ਸਟੀਲੀ ਜਾਲੀ ਲੱਗੀ ਹੋਈ ਹੈ।
ਹਾਂਜੀ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਬਾਈ?
ਬਾਈ ਇਹਦਾ ਰੇਟ ਹੈਗਾ 1.53।
1,53,000 ਰੁਪਿਆ।
ਹਾਂ ਬਾਈ।
ਇਹ ਮੌਕੇ ਤੇ ਕਿੰਨੇ ਕੁ ਦੀ ਬਣ ਜੂ?
ਇਹ ਵੀ ਬਾਈ ਕਰ ਦਾਂਗੇ ਵਧੀਆ ਮਾਨਤਾਨ।
ਠੀਕ ਹੈ। ਲੈ ਮਿੱਤਰੋ, ਜੇ ਕਿਸੇ ਭਰਾ ਨੇ ਟਰਾਲੀਆਂ ਲੈਣੀਆਂ ਨੇ ਨਾ, ਸੰਪਰਕ ਕਰ ਲਿਓ ਬਾਈ ਹੋਰਾਂ ਦੇ ਨਾਲ। ਸੋਹਣੀ ਕੰਡੀਸ਼ਨ ਦੀਆਂ ਟਰਾਲੀਆਂ ਨੇ। ਤੇ ਪਿੰਡ ਤੁਹਾਡਾ ਹੈਗਾ ਬਾਈ ਕਰਮਗੜ੍ਹ, ਤੇ ਆਪਣਾ ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਕਰਮਗੜ੍ਹ ਬਾਈ। ਹਾਂਜੀ ਹਾਂ, ਬਰਨਾਲਾ।
ਤੁਹਾਡਾ ਮੋਬਾਈਲ ਨੰਬਰ ਬੋਲਿਓ।
95923 27014।
95 923 27014।
923 27014। ਹਾਂ ਬਾਈ।
ਠੀਕ ਹੈ। ਲੈ ਮਿੱਤਰ ਪਿਆਰਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਕਰ ਲਓ ਕਰਾ ਸੰਪਰਕ।